ਹਾਂਜੀ, ਸਤਿ ਸ਼੍ਰੀ ਅਕਾਲ ਜੀ ਪਿਆਰੇ ਦੋਸਤੋ।
ਸਤਿ ਸ਼੍ਰੀ ਅਕਾਲ ਜੀ ਪਿਆਰੇ ਦੋਸਤੋ।
ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਅਸੀਂ ਅੱਜ ਲੈ ਕੇ ਆਏ ਜੀ ਨਵਾਂ ਵਲੌਗ। ਤੇ ਸੋ ਤੁਸੀਂ ਵੀ ਸੋਚਦੇ ਹੋਵੋਗੇ ਕਿ ਵੀ ਇੰਨਾ ਟਾਈਮ ਵੀ ਕਿੱਥੇ ਗਾਇਬ ਰਹੇ ਆ।
ਵੀ ਕਾਫੀ ਮਹੀਨੇ ਗਏ ਵੀ ਰਹੇ ਆ।
ਤੇ ਕੁਛ ਕੁ ਮਤਲਬ ਵੀ ਆਪਾਂ ਕਹਿ ਸਕਦੇ ਹਾਂ ਟੈਕਨੀਕਲ ਇਸ਼ੂ ਬਣ ਜਾਂਦੇ ਆ ਕੁਛ ਵੀ, ਚਲੋ ਘਰ ਦੀਆਂ ਕੁਛ ਜ਼ਿੰਮੇਵਾਰੀਆਂ ਹੁੰਦੀਆਂ, ਇਸ ਕਰਕੇ ਥੋੜ੍ਹਾ ਜਿਹਾ ਅਸੀਂ ਦੂਰ ਰਹੇ ਸੀ, ਲਾਈਫ ਥੋੜ੍ਹੀ ਜਿਹੀ ਬਿਜੀ ਸੀ, ਇਸ ਕਰਕੇ ਅਸੀਂ ਵਲੌਗ ਨਹੀਂ ਪਾ ਸਕੇ। ਅਤੇ ਹੁਣ ਅਸੀਂ ਜਿਹੜੇ ਵਲੌਗ ਅਸੀਂ ਡੇਲੀ ਲੈ ਕੇ ਆਇਆ ਕਰਾਂਗੇ, ਵੀ 2-3 ਦਿਨਾਂ ਬਾਅਦ ਸਾਡਾ ਵਲੌਗ ਆਇਆ ਕਰੂਗਾ।
ਹੂੰ
ਅਤੇ ਜਿਵੇਂ ਸਾਡੇ ਪਹਿਲਾ ਵਲੌਗ ਨੂੰ ਤੁਸੀਂ ਪਿਆਰ ਦਿੱਤਾ, ਉਮੀਦ ਕਰਦਾ ਹੁਣ ਵੀ ਤੁਸੀਂ ਦਿਓਗੇ। ਅਤੇ ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬਰ ਕਰ ਲਿਓ ਅਤੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ। ਅਤੇ ਸਾਰਾ ਕੰਟੈਂਟ ਜਸਪ੍ਰੀਤ ਕੌਰ ਜਸ ਬਰਾੜ ਚੈਨਲ 'ਤੇ ਹੀ ਆਇਆ ਕਰੂਗਾ। ਅਤੇ ਦੇਖੋ ਜੀ ਵਲੌਗ ਸਾਡਾ ਹੁਣ ਕਰਦੇ ਹਾਂ ਜੀ ਇੰਜੋਏ। ਚਲੋ ਜੀ।
ਠੀਕ ਹੈ ਨਾ ਜੱਸ ਇੱਥੇ?
ਹੂੰ ਹੂੰ ਠੀਕ ਹੈ।
ਹਾਂ, ਇੱਥੇ ਚੱਕ ਕੇ ਵੀ ਉੱਧਰ ਨੂੰ ਲੈ ਜਾ ਸਕਦੇ ਆਪਾਂ, ਹਨਾ?
ਹੂੰ।
ਨਾ।
ਲੈ ਮੈਨੂੰ ਫੜਾ ਦੇ।
ਵੇਖੀ ਮਿੰਟੋ ਮਿੰਟ ਝਾਕਿਆ ਦੀਦੀ।
ਵਾਹਿਗੁਰੂ ਸੱਚੇ ਸੱਤ।
ਇਹਨੂੰ ਭਾਵੇਂ ਸੁਬਾਹ ਨੂੰ ਕੀੜੀਆਂ ਲੱਗ ਜਾਣ।
ਕਿਹਨੂੰ ਨਹੀਂ ਲੱਗਦੀ? ਨਹੀਂ, ਨਹੀਂ ਲੱਗਦੀ।
ਕਹਿੰਦੇ ਗੁੜ ਨਾਲ ਇਸ਼ਕ ਮਿੱਠਾ।
ਤੇ ਰੱਬਾ ਲੱਗਣ ਕਿਸੇ ਨੂੰ ਜਾਵੇ, ਮੇਰੇ ਤਾਂ ਆਵਾਜ਼ ਜਮਾਂ ਹੀ ਬਹਿ ਜਾਂਦੀ ਆ।
ਤੇ ਮੰਮੀ ਇਹ ਫਿਰ ਰੋਟੀਆਂ 'ਚ ਮਿੱਠਾ ਪਣ ਨਹੀਂ ਆਉਂਦਾ ਇਹਦੇ 'ਚ?
ਨਹੀਂ ਆਉਂਦਾ, ਇਹ ਮੱਚ ਜੂਗਾ ਨਾ।
ਮਾਮਾ ਮੈਨੂੰ ਕਹਿੰਦਾ ਕਰੁੰਡ ਕਰੁੰਡ ਹੀ ਸੀ ਮੰਮੀ, ਕਰੁੰਡ ਨਹੀਂ ਫੇਰਨਾ।
ਹਾਂ, ਆਹੋ, ਕਰੁੰਡ ਫੇਰਦੇ ਹੁੰਦੇ ਆ।
ਮੈਂ ਕਿਹਾ ਨਹੀਂ, ਗੋੜੀ ਲਾ ਦੇਣਾ ਆਪਾਂ।
ਹਾਂ, ਉੱਥੇ ਵੀ ਨਾ ਮੈਨੂੰ ਦੂਸਰਾ ਕਰੁੰਡ ਨਹੀਂ ਮਿਲਿਆ, ਤੇ ਫਿਰ ਮੈਨੂੰ ਕਹਿੰਦੇ ਨਾ ਤੁਸੀਂ ਗੁੜ ਪਾ ਦਿਓ, ਤੇ ਜਦੋਂ ਵੀ ਇਹ ਨਾ ਸਾਰੇ ਗੁੜ ਲੱਗ ਜੂਗਾ, ਵਿੱਚ ਪੈ ਜੂਗਾ ਦਰਾਜ ਦੇ, ਦਰਾਜਾਂ ਦੇ, ਜਦੋਂ ਮੱਚ ਗਿਆ ਤੇ ਉਦੋਂ ਇਹ ਸਾਰੇ ਇੱਕੋ ਜਿਹਾ ਬਣ ਜੂਗਾ ਵਧੀਆ।
ਹੂੰ ਹੂੰ ਹੂੰ।
ਇਹ ਪਹਿਲਾਂ ਘੰਟਾ ਨਾ ਆਪਾਂ ਨੂੰ ਅੱਗ ਸਿੱਟਣੀ ਪਊਗੀ ਇਹਦੇ 'ਚ।
ਠੀਕ ਹੈ।
ਨਾਲ ਨਾਲ ਦੱਸ ਵੀ ਦਿਆ ਕਰ ਮੰਮੀ, ਫਿਰ ਬਹੁਤ ਜਣਿਆਂ ਨੂੰ ਪਤਾ ਲੱਗ ਜਾਂਦਾ।
ਬਸ ਐਂ ਫੇਰਨਾ ਹੁੰਦਾ ਗਾ।
ਹੁਣ ਅਸੀਂ ਰੋਟੀਆਂ ਤੇ ਲਾ ਸਕਦੇ ਹਾਂ।
ਹੂੰ। ਮੈਂ ਤਾਂ ਸਿੱਖਣੀ ਆ ਹਜੇ।
ਬਸ ਮੰਮੀ ਤੋਂ ਸਿੱਖ ਲਈ, ਹੁਣ ਘਰੇ ਸਾਰਾ ਕੁਝ ਆ ਤੇ ਹੋਰ
ਮੈਨੂੰ ਬੜਾ ਐਂ ਹੁੰਦਾ ਵੀ ਅੱਗ ਜੇ ਹੱਥ ਪਾ ਕੇ ਅਗਲਾ ਕੱਢੂਗਾ ਕਿਵੇਂ।
ਨਹੀਂ। ਉੱਤੇ ਹੱਥ ਤੇ ਮੰਮੀ ਪੋਣਾ ਲਪੇਟ ਦਿੰਦੀ।
ਕੋਲੇ 'ਚ ਹੀ ਆ।
ਲੈ ਬਸ।
ਤੁਸੀਂ ਕਿਵੇਂ ਤੰਦੂਰ ਨੂੰ ਗੁੜ ਲਾਉਂਦੇ ਫਿਰਦੇ ਹੈਗੇ ਆ ਪਿਓ ਪੁੱਤ ਦੋਨੇ? ਇਹ ਕੀ ਕਰੀ ਜਾਂਦਾ ਮੁੰਡਾ? ਇਹ ਕੀ ਕਰੀ ਜਾਂਦਾ ਮੁੰਡਾ?
ਹੁਣ ਨਾ ਇਹਨੂੰ ਭਲਾ ਦੇ ਨਾ 5 ਸਾਲ ਲੈ ਜੀ ਤੂੰ। ਤੰਦੂਰ ਸੰਭਾਲ ਕੇ ਰੱਖਣਾ ਪੈਂਦਾ, ਕਿਉਂਕਿ ਇਹਨੂੰ ਢੱਕ ਕੇ ਰੱਖਣਾ ਪੈਂਦਾ। ਇਹਨੂੰ ਤੜਕੇ ਨਾ ਆਪਾਂ ਇੱਥੇ ਜੇ ਕਰੀਏ ਜਗਜੋਤ।
ਉਰੇ ਨੂੰ ਕਰ ਲਾਂਗੇ, ਥੋੜਾ ਜਿਹਾ ਸੌਖਾ ਹੋ ਜਾਊਗਾ।
ਉਹਨਾਂ ਨੂੰ ਕਰਾਂ ਇਹਨੂੰ ਪਊਗਾ ਸੇਕ।
ਬਸ ਐ ਟਿੱਪ ਟਿੱਪ ਜੀ ਨਹੀਂ ਕਰਨੀ ਹੁੰਦੀ ਰੋਟੀ ਦੀ। ਆਪਾਂ ਨਾ ਕਿਸੇ ਦਿਨ ਵੀ ਸ਼ਾਮ ਜਿਹੇ ਨੂੰ ਲਾਉਣੀਆਂ ਹੈਗੀਆਂ, ਫਿਰ ਮੈਂ ਲਾ ਕੇ ਵੇਖਣੀ ਆ।
ਰੋਟੀ ਤਾਂ ਮਿੰਟਾਂ ਵਿੱਚ ਦੀ ਲੈ ਜਾਂਦੀ ਲੈ।
ਬੜੀ ਛੇਤੀ ਰੋਟੀ ਲੈਂਦੀ ਆ ਨਾ ਇੱਥੇ।
ਹੂੰ।
ਇੱਕ ਅੱਧੀ ਵਿੰਗੀ ਲਊਗੀ ਇੱਕ ਦੋ ਵਾਰੀ, ਇੱਕ ਦੋ ਰੋਟੀਆਂ ਆਪੇ ਆ ਜਾਊਗਾ ਵੱਲ। ਮੈਂ ਵੀ ਐਂ ਹੁੰਦਾ ਸੀ ਪਹਿਲਾਂ। ਓਏ ਸੜ ਗਈ, ਸੜ ਗਈ, ਸੜ ਗਈ, ਸੜ ਗਈ।
ਚਲ ਕੋਈ ਨਾ।
ਇੱਕ ਅੱਧੀ ਤਾਂ ਹੋ ਹੀ ਜਾਂਦੀ ਹੁੰਦੀ ਵਿੱਚ ਕੋਈ ਨਾ ਕੋਈ ਤਾਂ।
ਉਹਨਾਂ ਕੋਲ ਤਾਂ ਉਹ ਕੁੰਡੀਆਂ ਜਿਹੀਆਂ ਹੁੰਦੀਆਂ ਨਾ।
ਹਾਂ, ਉਹ ਹੁੰਦਾ ਕਈ ਵਾਰੀ ਹੋ ਜਾਂਦਾ।
ਇੱਧਰ ਮਾਮੇ ਨਾਲ ਦੁੱਖ ਸੁੱਖ ਕਰਨੇ ਅਸੀਂ ਤਾਂ।
ਹੋਰ ਉਸੇ ਨਾਲ ਹੀ ਗੱਲਾਂ ਕਰੀ ਜਾਂਦੀ ਹੈ।
ਗੱਡੀ ਲੈ ਕੇ ਦੇਣੀ ਆ ਮਾਮੇ ਨੇ ਤਾਂ। ਅਗਵੇ ਪਪੂਆ ਆ ਓਏ,
ਰੈਮੋ,
ਇਹ ਰੈਮੋ ਆ? ਇਹ ਤਾਂ ਗੰਜਾ ਮੁੰਡਾ ਮੇਰਾ। ਲੱਗ ਗਿਆ ਤੰਦੂਰ ਚ ਨੋਤੀਆਂ ਲੱਗ ਗਈਆਂ। ਓਏ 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 ਨਿੱਕੇ, ਉਹ ਫੁੱਲ ਖਿਲੀ ਜਾਂਦੇ ਆ ਨਾ।
ਭੁੱਖ ਲੱਗੀ ਰਹਿਮਤ ਨੂੰ।
ਰਹਿਮਤ ਹੀ ਖਾਊਗਾ ਤੰਦੂਰ ਵਾਲੀਆਂ। ਮੇਰਾ ਨਹਿਮਤ ਹੀ ਖਾਊਗਾ ਤੰਦੂਰ ਵਾਲੀਆਂ। ਆਵੇ ਓਏ ਆਵੇ। ਤੁਸੀਂ ਲਾਓ ਧੁੱਪੇ ਰੋਟੀਆਂ।
ਨਹੀਂ, ਇੰਨੀ ਵੀ ਧੁੱਪ ਹੈ ਨੀ ਗੀ।
ਹਾਂ, ਅੱਜ ਹੈ ਨਹੀਂ ਗਿਆ ਨਾ ਸੇਕ ਜਾ,
ਹਵਾ ਹਵਾ ਵਗੀ ਜਾਂਦੀ।
ਹਵਾ ਚੱਲੀ ਜਾਂਦੀ ਵਧੀਆ।
ਤੂੰ ਸਿਰ ਢੱਕ ਲਿਆ ਕਰ ਮੇਰੇ ਵਾਂਗੂ ਬੱਬੂ, ਸਿਰ ਨੂੰ ਧੁੱਪ।
ਢੱਕਿਆ ਕਰ, ਨੰਗਾ ਨਹੀਂ ਰੱਖ, ਕਹਿੰਦੇ ਰੋਟੀ ਨਹੀਂ ਲੱਗਦੀ। ਹਾਂ, ਤੰਦੂਰ ਤੇ ਤਾਂ ਵੈਸੇ ਵੀ ਨੀ ਆਪਾਂ ਨੂੰ ਰੋਟੀ ਮਿਲਦੀ। ਮੈਂ ਕਹਿੰਦਾ ਬੇੜੇ ਸਿਰ ਢੱਕ ਕੇ ਕੀਤੇ ਸੀ। ਲੰਗਰ ਆ ਉੱਥੇ।
ਲਓ ਜੀ, ਨਾਲ ਹੈ ਸਾਡੀ ਤੋਰੀਆਂ ਦੀ ਦੁੱਧ ਪਾ ਕੇ ਘਿਓ ਤੋਰੀਆਂ ਦੀ ਸਬਜ਼ੀ। ਆ ਜਾਓ ਫਿਰ ਸਾਰੇ ਜਣੇ, ਖਾ ਲਈਏ ਆਪਾਂ ਤੰਦੂਰ ਦੀਆਂ ਰੋਟੀਆਂ। ਗਾਣੀਆਂ ਸੀਗੀਆਂ, ਦੱਸੋ ਮੈਨੂੰ ਤੁਸੀਂ ਗਾਣੀਆਂ ਸੀਗੀਆਂ? ਆਹ ਕੌਣ ਆ ਗੰਜਾ ਮੁੰਡਾ ਇਹਦਾ? ਆਹ ਗੰਜਾ ਸੀਗਾ। ਨੀ ਇਹ ਗੰਜਾ ਗੰਜਾ ਕੌਣ ਭਾਬੀ ਦੀ ਆਵਾਜ਼। ਟਿਕ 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 ਟਿਕ। ਇਹ ਉਹ ਐ।
ਬਾਈ ਜੀ, ਮੈਨੂੰ ਆਪਾਂ ਦੀ ਕਾਹਲੀ ਕਰੀ ਜਾਂਦੇ ਆ। ਕੀ ਹੋਇਆ ਜੀ? ਮੁੰਡੇ ਕੁੜੀ ਨੂੰ ਆਪਸ 'ਚ ਗੱਲ ਕਰ ਲੈਣ ਦੇ।
ਸਾਡਾ ਵਾਜਾ। ਓਏ, ਰੋਟੀ ਖਾਣੀ ਆ?
ਥੋੜੀ ਜਿਹੀ ਆਪਾਂ ਵੀ ਗੱਲ ਕਰਨੀ ਹੈ।
ਖਾ ਕੇ ਹਟੇ।
ਖਾ ਲੀਆਂ? ਕਹਿੰਦਾ ਸਿੱਧੀਆਂ ਤੰਦੂਰ ਵਾਲੀਆਂ ਹੀ ਖਾਂਦੇ ਅਸੀਂ।
ਖਾ ਲਈ ਉਹਨੇ।